ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਸਿੱਖਿਆ ਕ੍ਰਾਂਤੀ ਦਿਵਸ ਵਿਸ਼ੇ ਤੇ ਬਸਪਾ ਵੱਲੋਂ ਅੱਜ ਜਲੰਧਰ ਵਿਖੇ ਸੂਬਾ ਪੱਧਰੀ ਸੈਮੀਨਾਰ ਕਰਵਾਇਆ ਗਿਆ। ਬਸਪਾ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਪ੍ਰਧਾਨਗੀ ਵਿੱਚ ਹੋਏ ਸੈਮੀਨਾਰ ਦੌਰਾਨ ਬਸਪਾ ਦੇ ਪੰਜਾਬ ਚੰਡੀਗੜ੍ਹ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਸ਼੍ਰੀ ਵਿਪੁਲ ਕੁਮਾਰ, ਸੂਬਾ ਇੰਚਾਰਜ ਡਾਕਟਰ ਨਛੱਤਰਪਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਭਾਰੀ ਗਿਣਤੀ ਵਿੱਚ ਬਸਪਾ ਵਰਕਰ, ਸਮਰਥਕ ਤੇ ਬੁੱਧੀਜੀਵੀ ਮੌਜੂਦ ਸਨ।
ਵਿਚਾਰ ਸੀਗਾ, ਉਸ ਵਿਚਾਰ ਨੂੰ ਇਸ ਪਾਲਿਸੀ ਨੇ ਉਲਟਾ ਕਰ ਦਿੱਤਾ। ਕੀ ਕਰ ਦਿੱਤਾ ਕਿ ਅੱਜ ਇਸ ਦੇਸ਼ ਦੇ ਅੰਦਰ ਇਸ ਨਵੀਂ ਪਾਲਿਸੀ ਦੇ
ਭਾਰਤ ਰਤਨ ਰਾਸ਼ਟਰ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਸਿੱਖਿਆ ਕ੍ਰਾਂਤੀ ਦਿਵਸ ਦੇ ਮੌਕੇ ਤੇ ਬਸਪਾ ਵੱਲੋਂ ਜਲੰਧਰ ਵਿਖੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਸਪਾ ਵਰਕਰ, ਸਮਰਥਕ ਤੇ ਬੁੱਧੀਜੀਵੀ ਮੌਜੂਦ ਸਨ। ਇਸ ਮੌਕੇ ਬੋਲਦਿਆਂ ਬਸਪਾ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਤੇ ਹੁਣ ਵਾਲੀ ਮੌਜੂਦਾ ਸਰਕਾਰ ਨੇ ਪੰਜਾਬ ਵਿੱਚ ਸਿੱਖਿਆ ਦੇ ਬਜਟ ਵਿੱਚ ਕਾਫੀ ਕਟੌਤੀ ਕੀਤੀ ਹੈ, ਜਿਸ ਕਰਕੇ ਪੰਜਾਬ ਵਿੱਚ ਸਿੱਖਿਆ ਦਾ ਕਾਫੀ ਨਿਘਾਰ ਹੋ ਚੁੱਕਿਆ ਹੈ। ਉਹਨਾਂ ਦੱਸਿਆ ਕਿ ਜਦੋਂ ਬਸਪਾ ਦੀ ਸਰਕਾਰ ਬਣੇਗੀ ਤਾਂ ਪੰਜਾਬ ਵਿੱਚ ਸਿੱਖਿਆ ਦੇ ਬਜਟ ਨੂੰ ਪਹਿਲ ਦੇ ਆਧਾਰ ਤੇ ਉੱਚਾ ਚੁੱਕਿਆ ਜਾਵੇਗਾ, ਤਾਂ ਜੋ ਪੰਜਾਬ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੁੱਕਿਆ ਜਾ ਸਕੇ। ਉਹਨਾਂ ਨੇ ਇਸ ਮੌਕੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰਨ ਦੇ ਵਿਸ਼ੇ ਤੇ ਜ਼ੋਰ ਦਿੱਤਾ। ਇਸ ਮੌਕੇ ਭਗਵਾਨ ਸਿੰਘ ਸਿੱਧੂ, ਮੋਹਨ ਲਾਲ ਪਟੋਏ ਅਤੇ ਹੋਰਨਾਂ ਆਗੂਆਂ ਨੇ ਆਪਣੇ ਸਾਥੀਆਂ ਸਮੇਤ ਮੁੜ ਬਸਪਾ ਵਿੱਚ ਵਾਪਸੀ ਕੀਤੀ। ਸਾਰੇ ਬੁਲਾਰਿਆਂ ਵੱਲੋਂ ਬਸਪਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਮਾਤਾ ਜੀ ਦੇ ਅਕਾਲ ਚਲਾਣਾ ਕਰ ਜਾਣ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਦੱਸ ਦਈਏ ਕਿ ਛੇ ਦਸੰਬਰ ਨੂੰ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ। ਸੈਮੀਨਾਰ ਵਿੱਚ ਪਹੁੰਚੇ ਹੋਏ ਵਰਕਰਾਂ ਤੇ ਸਮਰਥਕਾਂ ਵਾਸਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਬੀਬੀਐਫ ਟੀਮ ਨੇ ਵੀ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਬਾਖੂਬੀ ਨਿਭਾਇਆ। ਮਿਸ਼ਨਰੀ ਗਾਇਕਾਂ ਤੇ ਗੀਤਕਾਰਾਂ ਨੇ ਵੀ ਹਾਜ਼ਰੀ ਭਰੀ।
ਪਾਰਟੀ ਵੱਲੋਂ ਅੱਜ ਸੂਬਾ ਪੱਧਰ ਤੇ ਡਾਕਟਰ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ, ਜਿਸ ਵਿੱਚ ਬੀਐਸਪੀ ਦੇ ਜ਼ਿੰਮੇਦਾਰ ਵਰਕਰ ਔਰ ਪੰਜਾਬ ਸਟੇਟ ਦੇ ਸਾਰੇ ਬੁੱਧੀਜੀਵੀਆਂ ਨੂੰ ਬੁਲਾਇਆ ਗਿਆ। ਔਰ ਪ੍ਰੀਨਿਰਵਾਣ ਦਿਵਸ ਤੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਬਹੁਜਨ ਸਮਾਜ ਪਾਰਟੀ ਵੱਲੋਂ, ਉੱਥੇ ਅਹ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਅਹ, ਸਾਹਿਬ ਕਾਂਸ਼ੀ ਰਾਮ ਜੀ ਦੁਆਰਾ ਜੋ ਉਹਨਾਂ ਦਾ ਯੋਗਦਾਨ ਪਾਇਆ ਗਿਆ, ਉਹਨੂੰ ਵੀ ਯਾਦ ਕੀਤਾ ਗਿਆ। ਔਰ ਭੈਣ ਕੁਮਾਰੀ ਮਾਇਆਵਤੀ ਜੀ, ਨੈਸ਼ਨਲ ਪ੍ਰੈਜ਼ੀਡੈਂਟ ਬਹੁਜਨ ਸਮਾਜ ਪਾਰਟੀ, ਐਕਸ ਸੀਐਮ ਯੂਪੀ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਅੰਦੋਲਨ ਨੂੰ ਬੁਲੰਦੀਆਂ ਤੱਕ ਲਿਜਾਣ ਦਾ ਅ, ਸੰਕਲਪ ਵੀ ਲਿਆ ਗਿਆ। ਔਰ ਖਾਸ ਕਰਕੇ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਕਰਵਾਇਆ ਗਿਆ, ਕਿਉਂਕਿ ਸਿੱਖਿਆ ਕ੍ਰਾਂਤੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸ਼ੁਰੂ ਕੀਤੀ, ਬਹੁਤ ਵਿਸ਼ਾਲ ਸਬਜੈਕਟ ਹੈ, ਲੇਕਿਨ ਅੱਜ ਉਹ ਵਿਸ਼ਾ ਅਕੈਡਮਿਕ ਐਜੂਕੇਸ਼ਨ ਨਾਲ ਸੰਬੰਧਿਤ ਸੀ ਔਰ ਉਹਦੇ ਤੇ ਸਮਾਜ ਦੇ ਬੁੱਧੀਜੀਵੀਆਂ ਨੇ ਬਹੁਤ ਹੀ ਦੂਰ ਦ੍ਰਿਸ਼ਟੀ ਵਾਲਾ ਐਜੂਕੇਸ਼ਨ ਜਿਹੜਾ ਸਮਾਜ ਨੂੰ ਦਿੱਤਾ। ਮੈਨੂੰ ਲੱਗਦਾ ਕਿ ਇਹਦਾ ਬਹੁਤ ਵਧੀਆ ਆਊਟਕਮ ਹੋਏਗਾ। ਔਰ ਖਾਸ ਕਰਕੇ ਜੋ ਅ, ਅਕਾਲੀ ਬੀਜੇਪੀ ਦਾ ਸਰਕਾਰ ਬਾਬਾ ਸਾਹਿਬ ਦੇ ਪਹਿਲੇ ਹੀ ਸਟੈਪ ਐਜੂਕੇਟ ਟੂ ਐਜੂਕੇਟ ਵਾਲੇ ਨੂੰ ਔਰ ਕਾਂਗਰਸ ਦਾ ਔਰ ਅੱਜ ਆਮ ਪਾਰਟੀ ਦਾ ਜੋ ਕਿਰਦਾਰ, ਇਹ ਚਾਰੇ ਰਾਜਨੀਤਿਕ ਦਲਾਂ ਦਾ ਪਬਲਿਕ ਸੈਕਟਰ ਦੀ ਐਜੂਕੇਸ਼ਨ ਨੂੰ ਡਿਸਟਰੋਏ ਕਰਨ, ਡੈਮੇਜ ਕਰਨ, ਵੀਕ ਕਰਨ ਦੀ ਦਿਸ਼ਾ 'ਚ ਰਿਹਾ, ਉਹਦੇ ਬਾਰੇ ਸੰਗਤ ਨੂੰ ਚੇਤਨ ਕੀਤਾ ਗਿਆ, ਜਾਗਰੂਕ ਕੀਤਾ ਗਿਆ ਔਰ ਬਹੁਜਨ ਸਮਾਜ ਪਾਰਟੀ ਦਾ ਐਜੂਕੇਸ਼ਨ ਰੈਵੋਲੂਸ਼ਨ ਬਾਰੇ ਜੋ ਵਿਜ਼ਨ ਹੈ, ਉਹ ਵੀ ਜਨਤਾ ਦੇ ਸਾਹਮਣੇ ਰੱਖਿਆ ਗਿਆ। ਔਰ ਅਸੀਂ ਪਰਮਾਨੈਂਟਲੀ ਬੀਐਸਪੀ ਦੇ ਏਜੰਡੇ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਮੁੱਦਾ ਸ਼ਾਮਲ ਕਰਕੇ ਚੱਲਾਂਗੇ ਔਰ ਪਿੰਡ ਪੱਧਰ ਤੱਕ ਅਸੀਂ ਇਹਦੇ ਲਈ ਜਾਗਰਤੀ ਪੈਦਾ ਕਰਾਂਗੇ, ਤਾਂ ਕਿ ਖਾਲੀ ਪਈਆਂ ਸਰਕਾਰੀ ਸਕੂਲਾਂ ਦੀਆਂ ਅਸਾਮੀਆਂ ਜਿਹੜੀਆਂ ਉਹ ਭਰਨ ਲਈ ਸਰਕਾਰ ਨੂੰ ਵੀ ਮਜਬੂਰ ਕੀਤਾ ਜਾਏ ਔਰ ਜਨਤਾ ਨੂੰ ਵੀ ਉਹਦੇ ਬਾਰੇ ਜਾਣੂ ਕਰਵਾਇਆ ਜਾਏ। ਔਰ ਉਸ ਤੋਂ ਬਿਨਾਂ ਜੋ ਲਾਜ਼ਮੀ ਔਰ ਮੁਫਤ ਐਜੂਕੇਸ਼ਨ ਦਾ ਦੋ ਹਜ਼ਾਰ ਨੌਂ ਦਾ ਕੇਂਦਰ ਸਰਕਾਰ ਦਾ ਐਕਟ ਹੈ, ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰਨ ਦੇ ਲਈ ਅਸੀਂ ਪ੍ਰੈਸ਼ਰ ਵੀ ਬਿਲਡ ਕਰਾਂਗੇ, ਅਵੇਅਰਨੈਸ ਦੀ ਕੈਂਪੇਨ ਵੀ ਲਾਂਚ ਕਰਾਂਗੇ ਔਰ ਅਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਵੀ ਦਿਆਂਗੇ ਕਿ ਬੀਐਸਪੀ ਸਹੀ ਮਾਇਨਿਆਂ 'ਚ ਐਜੂਕੇਸ਼ਨ ਰੈਵੋਲੂਸ਼ਨ ਕਰੇਗੀ। ਪੰਜਾਬ ਦੀ ਜਨਤਾ ਬੀਐਸਪੀ ਜਿਹੜੀ ਉਹਨੂੰ ਆਸ਼ੀਰਵਾਦ ਦੇ।
जाए। और जो बहुजन समाज पार्टी का जिन लोगों ने, जो मौका परस्त लोग थे, उन्होंने जो डैमेज कंट्रोल करने की कोशिश की है, उसको उसकी भरपाई करने का काम, जो कैडर के लोग पुराने घर बैठे हैं उनको ला करके उसकी भरपाई करने का काम किया जाए। और इसी मुहिम के तहत हम लोग जो जहां हमारी ड्यूटी लगी है जिन प्रदेशों में, उन प्रदेशों में पुराने लोगों को दोबारा से खड़ा करके इस मुहिम को जो भरपाई आघात पहुंचा है उस आघात को, डैमेज कंट्रोल को पूरा करने का काम करेंगे और निश्चित तौर पर बहुजन समाज पार्टी को दोबारा से उसी स्थिति में खड़ा करने का काम करेंगे।